ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਚੋਣ ਪ੍ਰਚਾਰ ਸੰਬੰਧੀ ਇੱਕ ਵਿਸ਼ਾਲ ਰੈਲੀ ਬਲਬੀਰ ਸਿੰਘ ਬੱਬੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਗੁਰਮੀਤ ਸਿੰਘ ਭੋਲਾ ਦੀ ਅਗਵਾਈ ਵਿੱਚ ਗੁਰੂ ਨਾਨਕਪੁਰਾ ਵਿਖੇ ਕਰਵਾਈ ਗਈ, ਜਿਸ ਵਿੱਚ ਭਾਰੀ ਗਿਣਤੀ ਵਿੱਚ ਕਾਂਗਰਸੀ ਵਰਕਰਾਂ ਤੇ ਇਲਾਕਾ ਵਾਸੀਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਤੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਅਸ਼ਵਨੀ ਪੱਪੂ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਓਪੀ ਸੋਨੀ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਗੁਰੂ ਨਾਨਕਪੁਰਾ ਦਾ ਇਲਾਕਾ ਵਾਸੀਆਂ ਦਾ ਠਾਠਾਂ ਮਾਰਦਾ ਇਹ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਗੁਰਜੀਤ ਸਿੰਘ ਔਜਲਾ ਦੀ ਜਿੱਤ ਯਕੀਨੀ ਹੈ, ਬਸ ਐਲਾਨ ਹੋਣਾ ਬਾਕੀ ਹੈ। ਇਸ ਮੌਕੇ ਹਲਕਾ ਪੱਛਮੀ ਦੇ ਇੰਚਾਰਜ ਬਲਬੀਰ ਸਿੰਘ ਬੱਬੀ ਨੇ ਕਿਹਾ ਕਿ ਅੱਜ ਪੰਜਾਬ ਨੂੰ ਗੁਰਜੀਤ ਸਿੰਘ ਔਜਲਾ ਵਰਗੇ ਇਮਾਨਦਾਰ ਅਤੇ ਨਿੱਘੇ ਸਿਆਸਤਦਾਨਾਂ ਦੀ ਲੋੜ ਹੈ, ਜੋ ਪੰਜਾਬ ਦੇ ਮਸਲਿਆਂ ਨੂੰ ਸੰਸਦ ਵਿੱਚ ਜ਼ੋਰਦਾਰ ਢੰਗ ਨਾਲ ਚੁੱਕ ਸਕੇ। ਬੱਬੀ ਪਹਿਲਵਾਨ ਨੇ ਕਿਹਾ ਕਿ 5 ਸਾਲ ਬਾਅਦ ਲੋਕਾਂ ਨੂੰ ਮੌਕਾ ਮਿਲਿਆ ਹੈ ਕਿ ਕੇਂਦਰ ਦੀ ਸੱਤਾ ਤੋਂ ਭਾਜਪਾ ਨੂੰ ਲਾਂਭੇ ਕਰਕੇ ਲੋਕ ਹਿਤੈਸ਼ੀ ਕਾਂਗਰਸ ਪਾਰਟੀ ਦੀ ਸਰਕਾਰ ਬਣਾਈ ਜਾਵੇ, ਤਾਂ ਜੋ ਹਰ ਵਰਗ ਨੂੰ ਚੰਗੀਆਂ ਤੇ ਬੁਨਿਆਦੀ ਸਹੂਲਤਾਂ ਮਿਲ ਸਕਣ। ਉਹਨਾਂ ਕਿਹਾ ਕਿ ਮੋਦੀ ਸਰਕਾਰ ਸਿਰਫ ਅਮੀਰ ਘਰਾਣਿਆਂ ਦਾ ਘਰ ਭਰ ਰਹੀ ਹੈ ਅਤੇ ਮੱਧ ਵਰਗ ਅਤੇ ਗਰੀਬ ਵਰਗ ਵੱਲ ਕੋਈ ਧਿਆਨ ਨਹੀਂ ਦੇ ਰਹੀ, ਜਿਸ ਕਾਰਨ ਮਹਿੰਗਾਈ ਦੀ ਚੱਕੀ ਵਿੱਚ ਪਿਸ ਰਹੇ ਲੋਕਾਂ ਦਾ ਬੁਰਾ ਹਾਲ ਹੋ ਗਿਆ ਹੈ। ਬੱਬੀ ਨੇ ਕਿਹਾ ਕਿ ਸ਼੍ਰੀ ਰਾਹੁਲ ਗਾਂਧੀ ਨੇ ਦੇਸ਼ ਦੇ ਹਰ ਨੌਜਵਾਨ ਨੂੰ ਰੁਜ਼ਗਾਰ ਅਤੇ ਹਰ ਵਰਗ ਨੂੰ ਬੁਨਿਆਦੀ ਸਹੂਲਤਾਂ ਦੇਣ ਦਾ ਵਾਅਦਾ ਕੀਤਾ ਹੈ। ਇਸ ਲਈ ਇਸ ਵਾਰ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰਨੇ ਚਾਹੀਦੇ ਹਨ ਅਤੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ ਨੂੰ ਵੱਡੀ ਲੀਡ ਨਾਲ ਜਿਤਾ ਕੇ ਸੰਸਦ ਵਿੱਚ ਭੇਜਣਾ ਹੋਵੇਗਾ। ਇਸ ਮੌਕੇ ਵੱਡੀ ਗਿਣਤੀ ਵਿੱਚ ਹਾਜ਼ਰ ਲੋਕਾਂ ਨੇ ਕਾਂਗਰਸ ਦੇ ਹੱਕ ਵਿੱਚ ਫਤਵਾ ਦੇਣ ਦਾ ਵਾਅਦਾ ਵੀ ਕੀਤਾ। ਇਸ ਮੌਕੇ ਗੁਰਮੀਤ ਸਿੰਘ ਭੋਲਾ ਨੇ ਆਏ ਹੋਏ ਵਰਕਰਾਂ ਤੇ ਇਲਾਕਾ ਵਾਸੀਆਂ ਦਾ ਧੰਨਵਾਦ ਕਰਦੇ ਹੋਏ 1 ਜੂਨ ਨੂੰ ਪੰਜੇ ਦੇ ਨਿਸ਼ਾਨ ਤੇ ਮੋਹਰਾਂ ਲਗਾ ਕੇ ਗੁਰਜੀਤ ਸਿੰਘ ਔਜਲਾ ਨੂੰ ਜਿਤਾਉਣ ਦੀ ਅਪੀਲ ਕੀਤੀ ਤੇ ਆਏ ਹੋਏ ਪਤਵੰਤੇ ਸੱਜਣਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ। ਇਸ ਮੌਕੇ ਰਮੇਸ਼ ਕੁਮਾਰ, ਵਿਸ਼ਾਲ ਸ਼ਰਮਾ, ਦੀਪਕ ਭਗਤ, ਦਲਜੀਤ ਸਿੰਘ ਲਾਡੀ, ਵਿਜੇ ਕੁਮਾਰ, ਸੋਨੀਆ ਪ੍ਰਧਾਨ, ਜਨਕ ਰਾਜ ਤੇ ਭਾਰੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਦੇਖੋ, ਇੱਕ ਮਿੰਟ ਯਾਰ, ਮਾਈਕ ਥੱਲੇ ਕਰੀ। ਆਹੋ, ਮੈਨੂੰ ਮਾਈਕ ਤੇ ਕੱਢ ਲੈਣ, ਮਾਈਕ ਤੇ ਕੱਢ ਲੈਣ।
ਤੇ ਫਿਰ ਇਹੋ ਜਿਹੀਆਂ ਹਰਕਤਾਂ ਕਿਸੇ ਵੀ ਪਾਰਟੀ ਸ਼ੋਭਾ
ਚਲੋ।
ਇੱਕ ਪਾਸੇ ਕੋਡ ਆਫ ਕੰਡਕਟ ਲੱਗਿਆ ਹੋਵੇ, ਸਾਰੇ ਅਸਲੇ ਜਮ੍ਹਾਂ ਹੋਣ, ਫਿਰ ਵੀ।
ਇਹ ਤੇ ਤੁਸੀਂ ਪੁਲਿਸ ਨੂੰ ਪੁੱਛ ਸਕਦੇ ਹੋ।
ਗੁਰੂ ਨਾਨਕਪੁਰਾ ਗਲੀ ਨੰਬਰ 3 ਚ ਗੁਰਮੀਤ ਭੋਲਾ ਜੀ ਵੱਲੋਂ ਜਿਹੜੀ ਕਿ ਵਾਰਡ ਲੈਵਲ ਦੀ ਇਹ ਮੀਟਿੰਗ ਕੀਤੀ ਗਈ ਆ ਔਰ ਇਹ ਛੋਟੀ ਜਿਹੀ ਮੀਟਿੰਗ ਰੱਖੀ ਸੀ, ਇਹ ਜਲਸੇ ਦਾ ਰੂਪ ਧਾਰਨ ਕਰ ਗਈ। ਲੋਕਾਂ ਦਾ ਪਿਆਰ, ਲੋਕਾਂ ਦਾ ਵਿਸ਼ਵਾਸ, ਲੋਕਾਂ ਨਾਲ ਹੋਇਆ ਧੱਕਾ, ਉਹਨਾਂ ਨੇ ਆਪਣਾ ਜਾਣ ਕੇ ਇੱਥੇ ਲੀਡਰ ਸਾਹਿਬਾਂ ਨੂੰ ਦੱਸਿਆ ਕਿ ਸਾਡੇ ਨਾਲ ਪਿੱਛੇ ਧੋਖਾ ਹੋ ਗਿਆ ਸੀ, ਇਸ ਵਾਰ ਅਸੀਂ ਧੋਖੇ 'ਚ ਨਹੀਂ ਆਉਣਾ, ਨਾ ਹੀ ਅਸੀਂ ਕੋਈ ਗਲਤੀ ਕਰਨੀ ਆ। ਇਸ ਵਾਰ ਇੱਕੋ ਤੇ ਇੱਕੋ ਮਕਸਦ ਆ ਕਿ ਸੰਵਿਧਾਨ ਨੂੰ ਬਚਾਉਣਾ ਤੇ ਔਜਲਾ ਸਾਹਿਬ ਨੂੰ ਪਾਰਲੀਮੈਂਟ 'ਚ ਭੇਜਣਾ, ਕਿਉਂਕਿ ਅਗਰ ਸੰਵਿਧਾਨ ਨਹੀਂ ਰਹੇਗਾ ਤਾਂ ਸਾਨੂੰ ਵੋਟ ਪਾਉਣ ਦਾ ਅਧਿਕਾਰ ਵੀ ਨਹੀਂ ਰਹੇਗਾ। ਅਗਰ ਮੋਦੀ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਦਾ ਤਾਂ ਦੁਬਾਰਾ ਉਸ ਤੋਂ ਬਾਅਦ ਇਲੈਕਸ਼ਨ ਨਹੀਂ ਉਹਨੇ ਕਦੀ ਹੋਣ ਦੇਣੇ। ਦੇਖੋ, ਬਹੁਤ ਮੰਦਭਾਗੀ ਘਟਨਾ ਹੈ। ਐਸੀ ਘਟਨਾ ਇਲੈਕਸ਼ਨਾਂ 'ਚ ਨਹੀਂ ਹੋਣੀ ਚਾਹੀਦੀ, ਕਿਉਂਕਿ ਅਸਲਾ ਸਭ ਜਮ੍ਹਾਂ ਹੈ, ਲੇਕਿਨ ਇਹ ਸ਼ਰਾਰਤੀ ਲੋਕ ਜਿਹੜੇ ਆ, ਇਹ ਮਾਹੌਲ ਖਰਾਬ ਕਰਨ ਨੂੰ ਲੱਗੇ ਹੁੰਦੇ ਆ। ਔਰ ਇਹ ਜਿਹੜੀ ਘਟਨਾ ਹੋਈ ਆ, ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਘੱਟ ਆ, ਕਿਉਂਕਿ ਇਹ ਇੱਕ ਬੁਖਲਾਹਟ ਹੁੰਦੀ ਆ। ਜਦੋਂ ਬੰਦੇ ਨੂੰ ਪਤਾ ਲੱਗਦਾ ਕਿ ਮੈਂ ਹਾਰਨ ਜਾ ਰਿਹਾ ਤੇ ਫਿਰ ਉਹ ਇਹੋ ਜਿਹੀਆਂ ਹਰਕਤਾਂ ਕਰਨ ਤੇ ਆਪ
ਇੱਕ ਚੀਜ਼ ਆ ਅਸਲੇ, ਯਾਰ ਇੱਕ ਮਿੰਟ ਰੁਕ ਜਾਓ ਵੀਰੇ, ਅਸਲਾ।
ਦੇਖੋ, ਤੁਸੀਂ ਬਹੁਤ ਸਤਿਕਾਰਯੋਗ ਭਰਾ ਜੇ ਹਮੇਸ਼ਾ ਹੀ ਜਿਹੜਾ ਵਾਰਦਾਤਾਂ ਇਹੋ ਜਿਹੀਆਂ ਹੁੰਦੀਆਂ, ਉਹ 2 ਨੰਬਰ ਦੇ ਅਸਲੇ ਨਾਲ ਹੀ ਹੁੰਦੀਆਂ।
ਜੀ। ਹਾਂਜੀ।
ਔਰ ਬਾਕੀ ਅਸਲਾ ਜਿਹੜਾ ਜਮ੍ਹਾਂ ਆ, ਉਹਨਾਂ ਨਾਲ ਕੋਈ ਵੀ ਨਹੀਂ ਕਰਦਾ, ਉਹਨੂੰ ਪਤਾ ਹੁੰਦਾ ਕਿ ਇਹ ਉਸੇ ਵੇਲੇ ਫੜਿਆ ਜਾਣਾ। ਸੋ ਜਿਹੜੀ ਇਹ ਘਟਨਾ ਹੋਈ ਆ, ਇਹ ਬਿਲਕੁਲ ਸੋਚੀ ਸਮਝੀ ਸਾਜ਼ਿਸ਼ ਆ ਔਰ ਲੋਕਾਂ ਨੂੰ ਡਰਾਉਣ ਵਾਸਤੇ ਕੀਤੀ ਗਈ ਆ, ਤਾਂ ਕਿ ਲੋਕ ਡਰ ਜਾਣ, ਸਹਿਮ ਜਾਣ ਤੇ ਵੋਟ ਪਾਉਣ ਨਾ ਜਾਣ। ਮੈਂ ਇਹੋ ਅਪੀਲ ਕਰਾਂਗੀ, ਸ਼ਾਂਤੀ ਨਾਲ ਇਲੈਕਸ਼ਨ ਦੇ ਵਿੱਚ ਵੋਟਾਂ ਪਾਉਣ ਔਰ ਜਿਹੜਾ ਉਹਨਾਂ ਦਾ ਮਨ ਹੈਗਾ, ਉੱਥੇ ਵੋਟਾਂ ਪਾ ਕੇ ਕਾਂਗਰਸ ਪਾਰਟੀ ਨੂੰ ਜਿਤਾਉਣ। ਗੁਰੂ ਨਾਨਕਪੁਰਾ ਗਲੀ ਨੰਬਰ 3 ਚ ਗੁਰਮੀਤ ਭੋਲਾ ਜੀ ਵੱਲੋਂ ਜਿਹੜੀ ਕਿ ਵਾਰਡ ਲੈਵਲ ਦੀ ਇਹ ਮੀਟਿੰਗ ਕੀਤੀ ਗਈ ਆ ਔਰ ਇਹ ਛੋਟੀ ਜਿਹੀ ਮੀਟਿੰਗ ਰੱਖੀ ਸੀ, ਇਹ ਜਲਸੇ ਦਾ ਰੂਪ ਧਾਰਨ ਕਰ ਗਈ। ਲੋਕਾਂ ਦਾ ਪਿਆਰ, ਲੋਕਾਂ ਦਾ ਵਿਸ਼ਵਾਸ, ਲੋਕਾਂ ਨਾਲ ਹੋਇਆ ਧੱਕਾ, ਉਹਨਾਂ ਨੇ ਆਪਣਾ ਜਾਣ ਕੇ ਇੱਥੇ ਲੀਡਰ ਸਾਹਿਬਾਂ ਨੂੰ ਦੱਸਿਆ ਕਿ ਸਾਡੇ ਨਾਲ ਪਿੱਛੇ ਧੋਖਾ ਹੋ ਗਿਆ ਸੀ, ਇਸ ਵਾਰ ਅਸੀਂ ਧੋਖੇ 'ਚ ਨਹੀਂ ਆਉਣਾ, ਨਾ ਹੀ ਅਸੀਂ ਕੋਈ ਗਲਤੀ ਕਰਨੀ ਆ। ਇਸ ਵਾਰ ਇੱਕੋ ਤੇ ਇੱਕੋ ਮਕਸਦ ਆ ਕਿ ਸੰਵਿਧਾਨ ਨੂੰ ਬਚਾਉਣਾ ਤੇ ਔਜਲਾ ਸਾਹਿਬ ਨੂੰ ਪਾਰਲੀਮੈਂਟ 'ਚ ਭੇਜਣਾ, ਕਿਉਂਕਿ ਅਗਰ ਸੰਵਿਧਾਨ ਨਹੀਂ ਰਹੇਗਾ ਤਾਂ ਸਾਨੂੰ ਵੋਟ ਪਾਉਣ ਦਾ ਅਧਿਕਾਰ ਵੀ ਨਹੀਂ ਰਹੇਗਾ।
ਅਗਰ ਮੋਦੀ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਦਾ ਤਾਂ ਦੁਬਾਰਾ ਉਸ ਤੋਂ ਬਾਅਦ ਇਲੈਕਸ਼ਨ ਨਹੀਂ ਉਹਨੇ ਕਦੀ ਹੋਣ ਦੇਣੇ। ਦੇਖੋ, ਬਹੁਤ ਮੰਦਭਾਗੀ ਘਟਨਾ ਹੈ। ਐਸੀ ਘਟਨਾ ਇਲੈਕਸ਼ਨਾਂ 'ਚ ਨਹੀਂ ਹੋਣੀ ਚਾਹੀਦੀ, ਕਿਉਂਕਿ ਅਸਲਾ ਸਭ ਜਮ੍ਹਾਂ ਹੈ। ਲੇਕਿਨ ਇਹ ਸ਼ਰਾਰਤੀ ਲੋਕ ਜਿਹੜੇ ਆ, ਇਹ ਮਾਹੌਲ ਖਰਾਬ ਕਰਨ ਨੂੰ ਲੱਗੇ ਹੁੰਦੇ ਆ। ਔਰ ਇਹ ਜਿਹੜੀ ਘਟਨਾ ਹੋਈ ਆ, ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਘੱਟ ਆ, ਕਿਉਂਕਿ ਇਹ ਇੱਕ ਬੁਖਲਾਹਟ ਹੁੰਦੀ ਆ। ਜਦੋਂ ਬੰਦੇ ਨੂੰ ਪਤਾ ਲੱਗਦਾ ਕਿ ਮੈਂ ਹਾਰਨ ਜਾ ਰਿਹਾ, ਤੇ ਫਿਰ ਉਹ ਇਹੋ ਜਿਹੀਆਂ ਹਰਕਤਾਂ ਕਰਨ ਤੇ ਆ ਜਾਂਦਾ।
ਇੱਕ ਚੀਜ਼ ਆ ਅਸਲੇ, ਯਾਰ ਇੱਕ ਮਿੰਟ ਰੁਕ ਜਾਓ ਵੀਰੇ।
ਤੁਸੀਂ ਬਹੁਤ ਸਤਿਕਾਰਯੋਗ ਭਰਾ ਜੇ।
ਜੀ।
ਹਮੇਸ਼ਾ ਹੀ ਜਿਹੜਾ ਵਾਰਦਾਤ ਇਹੋ ਜਿਹੀਆਂ ਹੁੰਦੀਆਂ, ਉਹ 2 ਨੰਬਰ ਦੇ ਅਸਲੇ ਨਾਲ ਹੀ ਹੁੰਦੀਆਂ।
ਹਾਂਜੀ।
ਔਰ ਬਾਕੀ ਅਸਲਾ ਜਿਹੜਾ ਜਮ੍ਹਾਂ ਆ, ਉਹਨਾਂ ਨਾਲ ਕੋਈ ਵੀ ਨਹੀਂ ਕਰਦਾ। ਉਹਨੂੰ ਪਤਾ ਹੁੰਦਾ ਕਿ ਇਹ ਉਸੇ ਵੇਲੇ ਫੜਿਆ ਜਾਣਾ। ਸੋ ਜਿਹੜੀ ਇਹ ਘਟਨਾ ਹੋਈ ਆ, ਇਹ ਬਿਲਕੁਲ ਸੋਚੀ ਸਮਝੀ ਸਾਜ਼ਿਸ਼ ਆ ਔਰ ਲੋਕਾਂ ਨੂੰ ਡਰਾਉਣ ਵਾਸਤੇ ਕੀਤੀ ਗਈ ਆ, ਤਾਂ ਕਿ ਲੋਕ ਡਰ ਜਾਣ, ਸਹਿਮ ਜਾਣ ਤੇ ਵੋਟ ਪਾਉਣ। ਮੈਂ ਇਹੋ ਅਪੀਲ ਕਰਾਂਗੀ, ਸ਼ਾਂਤੀ ਨਾਲ ਇਲੈਕਸ਼ਨ ਦੇ ਵਿੱਚ ਵੋਟਾਂ ਪਾਉਣ ਔਰ ਜਿਹੜਾ ਉਹਨਾਂ ਦਾ ਮਨ ਹੈਗਾ, ਉੱਥੇ ਵੋਟਾਂ ਪਾ ਕੇ ਕਾਂਗਰਸ ਪਾਰਟੀ ਨੂੰ ਜਿਤਾਉਣ।
ਅੱਗੋਂ ਸਾਰੀ ਵਾਰਡ ਨੂੰ ਇਕੱਠਾ ਕਰਤਾ ਤੇ ਐ ਨਹੀਂ ਸੀ ਲੱਗ ਰਿਹਾ ਕਿ ਮੈਂ ਇੱਕ ਵਾਰਡ ਦੇ ਵਿੱਚ ਆਇਆ, ਐ ਲੱਗ ਰਿਹਾ ਸੀ ਮੈਂ ਇੱਕ ਬਹੁਤ ਹੀ ਵੱਡੇ ਪਰਿਵਾਰ ਦੇ ਵਿੱਚ ਆਇਆ। ਉਹ ਸਾਰਾ ਭੋਲਾ ਜੀ ਦਾ ਤੇ ਸਾਰੇ ਇੱਥੇ ਆਏ ਮੋਹਤਬਾਰਾਂ ਦਾ, ਬੱਬੀ ਭਲਵਾਨ ਜੀ ਦਾ, ਇਹਨਾਂ ਦਾ ਪਰਿਵਾਰ ਹੈ। ਬਾਕੀ ਮੈਂ ਇੱਕ ਮਾਫੀ ਮੰਗਣਾ ਚਾਹੁੰਦਾ ਕਿ ਮੈਨੂੰ ਮੋਹਤਬਾਰਾਂ ਦੇ ਨਾਮ ਨਹੀਂ ਪਤਾ। ਮੈਂ ਅਗਲੀ ਵਾਰੀ ਜਿੱਦਾਂ ਹੁਣ ਹੌਲੀ ਹੌਲੀ ਵਾਕਿਫ ਹੋ ਜਾਵਾਂਗੇ, ਫਿਰ ਮੈਂ ਨਾਮ ਲੈ ਕੇ ਵੀ ਸਾਰਿਆਂ ਨੂੰ ਸੰਬੋਧਨ ਕਰ ਦਾਂਗਾ। ਪਰ ਮੈਂ ਇੱਕੋ ਗੱਲ ਕਹਿ ਰਿਹਾ ਜੀ ਕਿ ਪੂਰਾ ਇੱਕ ਪਰਿਵਾਰਕ ਤੌਰ ਤੇ ਇਹਨਾਂ ਨੇ ਇਕੱਠ ਕੀਤਾ ਤੇ ਬਹੁਤ ਮਜ਼ਾ ਆਇਆ ਤੇ ਸੰਤੁਸ਼ਟੀ ਹੋਈ ਦੇਖ ਕੇ ਕਿ ਸਾਡੀ ਜਿੱਤ ਨਿਸ਼ਚਿਤ। ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜੇ ਦਲੇਰੀ ਇੱਥੋਂ ਤੱਕ ਵਧੀ ਹੈ ਕਿ ਜੇ ਇਲੈਕਸ਼ਨ ਕਮਿਸ਼ਨ ਨੂੰ ਆਪਾਂ ਬਹੁਤ ਇੱਕ ਸਟ੍ਰਿਕਟ ਇੱਕ ਪ੍ਰੋਸੀਜਰ ਸਮਝਦੇ ਹਾਂ ਕਿ ਜਿਹਦੇ ਵਿੱਚ ਨਿਰਪੱਖ ਹੋ ਕੇ ਪੁਲਿਸ ਕੰਮ ਕਰਦੀ ਹੈ, ਕਿਸੇ ਵੀ ਲੀਡਰ ਦੇ ਦਬਾਅ ਦੇ ਹੇਠਾਂ ਨਹੀਂ ਹੁੰਦੀ। ਪਰ ਅੱਜ ਦੇਖ ਕੇ ਇਦਾਂ ਲੱਗਾ ਕਿ ਜਿੱਦਾਂ ਲੋਕਤੰਤਰ ਦਾ ਘਾਣ ਹੋਇਆ ਹੈ। ਉਹ ਗੋਲੀ ਕਿਸੇ ਦੇ ਵੀ ਵੱਜ ਸਕਦੀ ਸੀਗੀ। ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਸੇ ਦੀ ਜਾਨਲੇਵਾ ਨੁਕਸਾਨ ਨਹੀਂ ਹੋਇਆ, ਕਿਸੇ ਦਾ ਜਾਨ ਦਾ ਨੁਕਸਾਨ ਨਹੀਂ ਹੋਇਆ, ਪਰ ਇਹ ਹੈ ਕਿ ਜਿਹੜਾ ਸਾਡਾ ਉੱਥੇ ਸਮਰਥਕ ਸੀਗਾ, ਉਹਦੀ ਬਾਂਹ ਦੇ ਉੱਤੇ ਗੋਲੀ ਵੱਜੀ ਹੈ, ਇੱਕ ਬਾਂਹ ਤੇ, ਤੇ ਇੱਕ ਬਾਂਹ ਤੇ ਕਿਰਪਾਨਾਂ ਦੇ ਨਾਲ ਵੀ ਟੱਕ ਵੱਜੇ ਨੇ। ਸੋ ਇੱਕ ਬਹੁਤ ਹੀ ਜਾਨਲੇਵਾ ਹਮਲਾ ਕੀਤਾ ਗਿਆ ਉਹਨਾਂ ਉੱਤੇ। ਤੇ ਮੈਂ ਇਹੋ
ਇਹ ਹਾਰ ਦੀ ਬੁਖਲਾਹਟ ਆ ਜੀ, ਹਾਰ ਦੀ ਬੁਖਲਾਹਟ ਆ।
ਇੱਕ ਕੁਛ ਹੋਰ ਨਹੀਂ ਹੈ, ਇਹ ਸਿਰਫ ਜਿੱਦਾਂ ਭਲਵਾਨ ਜੀ ਕਹਿ ਰਹੇ ਨੇ ਕਿ ਹੁਣ ਚਾਰਾ ਨਹੀਂ ਕੋਈ ਲੱਭ ਰਿਹਾ, ਦਿਨ ਰਹਿ ਗਏ ਨੇ 10, ਕੰਮ ਹੋਰ ਕੋਈ ਹੋਣਾ ਨਹੀਂ ਆ, ਤੇ ਹਾਰਦੇ ਹਾਰਦੇ ਉਹ ਕਰਨਾ ਚਾਹੁੰਦੇ ਨੇ, ਮਤਲਬ ਇੱਕ ਅਟੈਂਸ਼ਨ ਲੈਣਾ ਚਾਹੁੰਦੇ ਨੇ ਲੋਕਾਂ ਦੀ। ਪਰ ਮੈਂ ਇੱਕ ਗੱਲ ਇਹੋ ਮੈਂ ਬੇਨਤੀ ਕਰਨਾ ਚਾਹੁੰਦਾ ਆ ਮੰਤਰੀ ਸਾਹਿਬ ਨੂੰ ਕਿ ਆਪਾਂ ਇੱਕ ਵਾਇਲੈਂਟ ਇਲੈਕਸ਼ਨ ਆਪਾਂ ਨਾ ਲੜੀਏ, ਆਪਾਂ ਇੱਕ ਸਾਇਲੈਂਟ ਇਲੈਕਸ਼ਨ ਤੇ ਇੱਕ ਕੰਮਾਂ ਦੀ ਇਲੈਕਸ਼ਨ ਲੜੀਏ। ਤੁਸੀਂ ਆਪਣੇ ਕੰਮ ਦੱਸੋ 2 ਸਾਲਾਂ ਦੇ, ਅਸੀਂ ਆਪਣੇ ਦੱਸਦੇ 7.5 ਸਾਲਾਂ ਦੇ। ਬਾਕੀ ਇਹ ਲੋਕਾਂ ਦੀ ਕਚਹਿਰੀ ਨੂੰ ਰਹਿਣ ਦੀਏ, ਇਹ ਲੋਕਾਂ ਦਾ ਇੱਕ ਜਵਾਬ ਰਹਿਣ ਦੀ ਜੋ ਉਹਨਾਂ ਨੇ 1 ਤਰੀਕ ਨੂੰ ਦੇਣਾ ਤੇ 4 ਤਰੀਕ ਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ ਕੌਣ ਜਿੱਤ ਰਿਹਾ ਤੇ ਕੌਣ ਹਾਰ। ਨੂੰ ਕਹਿਣਾ ਚਾਹੁੰਦਾ ਹੈ ਕਿ ਵੇਖੋ ਜੀ, ਸਾਡੀ ਤੇ ਇੱਕ ਘਰ ਦਾ ਅਸੀਂ ਆਪਣਾ ਇਲਾਕਾ ਕਹਿੰਦੇ, ਕਿਉਂਕਿ ਵੈਸਟ ਹੈ ਜਿਹੜਾ, ਸਾਡਾ ਘਰ ਵੀ ਵੈਸਟ ਦੇ ਵਿੱਚ ਪੈਂਦਾ ਹੈ, ਭਾਵੇਂ ਥੋੜੀ ਦੂਰ ਪੈਂਦਾ ਇੱਥੋਂ, ਪਰ ਇਹ ਸਾਡੇ ਘਰ ਦਾ ਹਲਕਾ ਹੈ। ਤੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਮੈਨੂੰ ਅੱਜ ਜਿੱਦਾਂ ਇੱਥੇ ਆ ਕੇ ਜਿੰਨਾ ਮੈਨੂੰ ਪਿਆਰ ਮਿਲਿਆ ਹੈ, ਘਰ ਦਾ ਪਿਆਰ ਮਿਲਿਆ ਹੈ ਤੇ ਮੈਂ ਇਹੋ ਚਾਹੂੰਗਾ ਕਿ ਇਹੋ ਪਿਆਰ ਆਪਾਂ ਗਾਂਹ ਵੀ ਬਰਕਰਾਰ ਰੱਖੀਏ ਤੇ ਜਿੱਥੇ ਜਿੱਥੇ ਵੀ ਸਰਦਾਰ ਗੁਰਜੀਤ ਸਿੰਘ ਔਜਲਾ ਵਿਅਸਤ ਹੋਣਗੇ, ਜਦੋਂ ਵੀ ਉਹ ਵਿਅਸਤ ਹੋਣਗੇ, ਤੇ ਮੈਂ ਆਪ ਹੁਣ ਗਾਂਹ ਚਾਹੂੰਗਾ ਕਿ ਮੈਂ ਇੱਥੇ ਬਾਰ-ਬਾਰ ਆ ਸਕਾਂ ਤੇ ਬਾਰ-ਬਾਰ ਇੱਥੇ ਆ ਕੇ ਪ੍ਰਧਾਨ ਜੀ ਨੂੰ, ਭਲਵਾਨ ਜੀ ਨੂੰ ਤੇ ਹੋਰ ਸਾਰੇ ਆਪਣੇ ਜਿਹੜੇ ਮੋਹਤਬਾਰ ਨੇ, ਸਾਰੇ ਪਰਿਵਾਰ ਨੂੰ, ਜਿੰਨੇ ਇੱਥੇ ਸਮਰਥਕ ਆਏ ਸੀ, ਸਾਰਿਆਂ ਨੂੰ ਮਿਲ ਸਕੀਏ ਤੇ ਉਹਨਾਂ ਦੇ ਨਾਲ ਦੁੱਖ ਸੁੱਖ ਦੀਆਂ ਗੱਲਾਂ ਕਰ ਸਕੀਏ।
ਗੁਰੂ ਨਾਨਕਪੁਰਾ ਗਲੀ ਨੰਬਰ 8 ਵਿੱਚ ਇਹ ਪ੍ਰੋਗਰਾਮ ਹੋਇਆ।
ਹਾਂਜੀ। ਹਾਂਜੀ।
ਜਿੰਨੇ ਵੀ ਮੇਰੇ ਭੈਣ ਭਰਾ ਆ, ਇਹਨਾਂ ਨੇ ਸਾਰਿਆਂ ਨੇ ਮੇਰੇ ਨਾਲ ਹੱਥ ਨਾਲ ਹੱਥ ਕਰਕੇ ਹੀ ਹੱਥ ਲੰਮੇ ਕੀਤੇ।
ਹਾਂਜੀ।
ਇਹ ਸਾਰਾ ਆਪਣਾ ਪਰਿਵਾਰ ਹੈ, ਅਸੀਂ ਮਿਲ ਜੁਲ ਕੇ ਸਾਰਿਆਂ ਨੇ ਪ੍ਰੋਗਰਾਮ ਕੀਤਾ। ਗੁਰੂ ਨਾਨਕਪੁਰਾ ਗਲੀ ਨੰਬਰ 8 ਵਿੱਚ ਇਹ ਪ੍ਰੋਗਰਾਮ ਹੋਇਆ।
ਹਾਂਜੀ। ਹਾਂਜੀ।
ਜਿੰਨੇ ਵੀ ਮੇਰੇ ਭੈਣ ਭਰਾ ਆ, ਇਹਨਾਂ ਨੇ ਸਾਰਿਆਂ ਨੇ ਮੇਰੇ ਨਾਲ ਹੱਥ ਨਾਲ ਹੱਥ ਕਰਕੇ ਹੀ ਹੱਥ ਲੰਮੇ ਕੀਤੇ।
ਹਾਂਜੀ।
ਇਹ ਸਾਰਾ ਆਪਣਾ ਪਰਿਵਾਰ ਹੈ, ਅਸੀਂ ਮਿਲ ਜੁਲ ਕੇ ਸਾਰਿਆਂ ਨੇ ਪ੍ਰੋਗਰਾਮ ਕੀਤਾ। ਮੈਂ ਸਾਰੇ ਇਲਾਕਿਆਂ ਦਾ ਧੰਨਵਾਦ ਕਰਦਾ ਜਿਹੜੇ ਮੇਰੇ ਇੱਕ ਸੱਦੇ ਤੇ ਆਏ ਹੋਏ ਨੇ।
ਹਾਂਜੀ।
ਬਾਕੀ ਇਹ ਆਪਣਾ ਹੁੰਦਾ ਕਿ ਜੋ ਤੁਸੀਂ ਬੀਜਿਆ ਉਹ ਕੱਟਣਾ ਹੈ।
ਹਾਂ।
ਅਸਾਂ ਕਿਸੇ ਨੂੰ ਗੁੰਮਰਾਹ ਨਹੀਂ ਕਰ ਸਕਦੇ। ਅੱਜ ਓਪੋਜੀਸ਼ਨ ਸਰਕਾਰ ਆ, ਇੰਨਾ ਇਕੱਠ ਕਰਨਾ ਬੜਾ ਔਖਾ, ਲੋਕ ਡਰਦੇ ਵੀ ਨਹੀਂ ਘਰੋਂ ਨਿਕਲਦੇ। ਅੱਜ ਦਾ ਔਜਲਾ ਸਾਹਿਬ ਦੇ ਉੱਥੇ ਗੋਲੀ ਚੱਲ ਗਈ ਆ, ਇਦਾਂ ਸਾਨੂੰ ਵੀ ਡਰ ਲੱਗਦਾ ਹੈ, ਸਾਡੀਆਂ ਮਾਵਾਂ ਨੂੰ ਵੀ ਡਰ ਲੱਗਦਾ। ਇਹ ਲੋਕਤੰਤਰ ਆ, ਇਹਦੇ ਚੇਂਜ ਨਹੀਂ ਕਰਨਾ ਚਾਹੀਦਾ, ਧੱਕੇਸ਼ਾਹੀ ਵੱਲ ਤੇ ਧਿਆਨ ਰੱਖਣਾ ਹੀ ਨਹੀਂ ਚਾਹੀਦਾ। ਤੁਸੀਂ ਪਿਆਰ ਨਾਲ ਕਿਸੇ ਨੂੰ ਜਿੱਤ ਸਕਦੇ ਜੇ, ਧੱਕੇ ਨਾਲ ਕਿਸੇ ਨੂੰ ਜਿੱਤ ਨਹੀਂ ਸਕਦੇ। ਅੱਜ ਔਜਲਾ ਸਾਹਿਬ ਦੀ ਜਿੱਤ ਦਿਖਾਈ ਦੇ ਰਹੀ ਹੈ, ਤਾਂ ਕਰਕੇ ਬੁਖਲਾਏ ਹੋਏ ਨੇ। ਇਹ ਤੇ ਸਾਡੇ ਭੀਸ਼ਮ ਪਿਤਾਮਾ, ਅਸੀਂ ਇਹਨਾਂ ਦੇ, ਇਹ ਸਾਡੇ ਪਿਤਾ ਸਮਾਨ ਹੈ ਇਹਨਾਂ ਦੀ ਛਤਰ ਛਾਇਆ 'ਚ ਹੀ ਸਭ ਕੁਝ ਕਰ ਰਹੇ ਹਾਂ।
ਜੀ।
ਇਹ ਸਾਡੇ ਨਾਲ ਲੱਗੇ ਤੇ ਤੁਹਾਨੂੰ ਕਿਹਾ ਅਸੀਂ ਸਾਰਿਆਂ ਨੇ ਇਕੱਠੇ ਕਰ। ਮੈਂ ਤੇ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਹੜਾ ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਆ, ਕਿਉਂਕਿ ਪਿਆਰ ਉਹਨੂੰ ਹੀ ਮਿਲਦਾ ਜਿਹੜਾ ਬੱਚਾ ਲਾਇਕ ਹੋਵੇ। ਜਿਹੜਾ ਬੱਚਾ ਇੱਕ ਦਾ ਨਿਕੰਮਾ ਹੋਵੇ, ਉਹਨੂੰ ਇਲਾਕਾ ਪਿਆਰ ਨਹੀਂ ਦਿੰਦਾ। ਤੇ ਮੈਨੂੰ ਪਤਾ ਹੈ ਕਿ ਅਸੀਂ ਕਿਸੇ ਕੰਮ ਵੀ ਚੱਲਦੇ ਹਾਂ, ਇਲਾਕੇ ਦਾ ਬਹੁਤ ਆਸ਼ੀਰਵਾਦ ਮਿਲਦਾ ਹੈ। ਅਸੀਂ ਤੇ ਇਹੋ ਹੀ ਕਹਾਂਗੇ ਕਿ ਜ਼ਮੀਨੀ ਵਰਕਰਾਂ ਦਾ ਖਿਆਲ ਰੱਖੋ ਔਜਲਾ ਸਾਹਿਬ। ਅਸੀਂ ਉੱਪਰਲੇ ਭਾਈ ਆ ਲੀਡਰਾਂ ਨੂੰ ਵੇਖਦੇ ਆ, ਇਹਨਾਂ ਨੇ ਕੰਮ ਨਹੀਂ ਕਰਨਾ, ਜ਼ਮੀਨ ਵਾਲਿਆਂ ਨੇ ਕਰਨਾ, ਜਿਹੜੇ ਜ਼ਮੀਨ ਨਾਲ ਜੁੜੇ ਆ, ਜਿਹੜੇ ਘਰ ਘਰ ਜਾ ਕੇ ਲੋਕਾਂ ਨੂੰ ਗਾਈਡੈਂਸ ਦਿੰਦੇ ਆ। ਜਿਹੜੇ ਉੱਪਰ ਬੈਠੇ ਉਹ ਤੇ ਆਪਣੇ ਘਰੋਂ ਬਾਹਰ ਨਹੀਂ ਨਿਕਲਦੇ ਤੇ ਆਪਾਂ ਉਹਨਾਂ ਦੀ ਜ਼ਿਆਦਾ ਸੁਣਦੇ ਆ। ਤੁਸੀਂ ਜ਼ਮੀਨੀ ਦੀ ਸੁਣੋਗੇ ਤੇ ਮੇਰੇ ਹਿਸਾਬ ਨਾਲ ਤੁਹਾਨੂੰ ਆਪਣੇ ਘਰੋਂ ਬਾਹਰ ਨਿਕਲਣ ਦੀ ਵੀ ਨਹੀਂ ਲੋੜ ਹੈਗੀ, ਤੁਸੀਂ ਆਪੇ ਜਿੱਤ ਜਾਣਾ। ਮੈਂ ਤੇ ਉਹੀ ਕਹਾਂਗਾ ਵੀ ਸਾਰੇ ਕਾਂਗਰਸ ਪਾਰਟੀ ਦੇ ਹੱਥ ਤਕੜੇ ਕਰੋ। ਜੇ ਕਾਂਗਰਸ ਪਾਰਟੀ ਨੂੰ ਤੁਸੀਂ ਜਿਤਾਓਗੇ, ਪਹਿਲੋਂ ਜਿਵੇਂ ਕੋਈ ਵੀ ਚੀਜ਼ ਆਈ ਤੁਸੀਂ ਲਾ ਲਓ, ਭਾਵੇਂ ਗੈਸ ਸਿਲੰਡਰ ਤੋਂ ਤੁਰ ਪੋ, ਰੇਤਾ ਤੋਂ ਤੁਰ ਪੋ, ਕਿਸੇ ਵੀ ਮਾਫੀਆ ਤੋਂ ਤੁਰ ਪੋ, ਵਧਿਆ ਅੱਗੇ ਨੂੰ, ਘਟਿਆ ਨਹੀਂਗਾ।
ਬਿਲਕੁਲ।
ਰੇਟ 2.5 ਗੁਣਾ ਹੋ ਗਏ ਹੋਣਗੇ, ਕੁਛ ਨਹੀਂ, ਕ੍ਰਾਈਮ ਵੀ ਵਧਿਆ ਜੀ।